ਅੱਜ ਮੈਂ ਉਸ ਕਲਾਕਾਰ, ਉਸ ਗੀਤਕਾਰ ਦੀ ਗੱਲ ਕਰੂੰਗਾ, ਬਲਬੀਰ ਬੋਪਾਰਾਏ, ਜਿਹਨੇ ਕਿ ਦਿਲਜੀਤ ਦੀ ਜੜ ਲਾਈ ਔਰ ਦਿਲਜੀਤ ਨੂੰ ਲਿਖ ਕੇ ਦਿੱਤੇ ਗੀਤ ਉਹਦੇ ਬਹੁਤ ਹੀ ਚੱਲੇ, ਜਿਨ੍ਹਾਂ ਚੋਂ ਦਿਲ ਸਾਡੇ ਨਾਲ ਲਾ ਲਾ, ਚੁੱਪ ਕਰਕੇ, ਲੋਕਾਂ ਨੂੰ ਬੋਲਣ ਦੇ, ਅੱਲ੍ਹੜਾਂ ਕੁਆਰੀਆਂ ਵਰਗੇ ਕਈ ਗੀਤ ਜਿਹੜੇ ਬਹੁਤ ਰਿਕਾਰਡ ਤੋੜ ਜਿਨ੍ਹਾਂ ਨੇ। ਤੇ ਬਲਬੀਰ ਬੋਪਾਰਾਏ ਨੇ ਜਦੋਂ ਆਪ ਸ਼ੁਰੂਆਤ ਕੀਤੀ ਗਾਇਕੀ ਦੀ, ਤੇ ਜਦੋਂ ਦੇ ਲੈ ਗੇੜਾ ਸ਼ੌਂਕ ਦਾ, ਨਨਾਨੇ ਗੋਰੀਏ, ਤੇ ਤੁਹਾਨੂੰ ਵੀ ਪਤਾ ਹੀ ਆ ਫਿਰ ਧੁੰਮਾਂ ਪੈ ਗਈਆਂ। ਗਾਣਾ ਹਰ ਵਿਆਹ 'ਚ ਅੱਜ ਵੀ ਵੱਜਦਾ ਆ ਬਲਬੀਰ ਬੋਪਾਰਾਏ ਦਾ। ਸੋ ਬਲਬੀਰ ਬੋਪਾਰਾਏ ਦੀ ਉਸ ਕੈਸਟ ਨੇ ਬਲਬੀਰ ਬੋਪਾਰਾਏ ਨੂੰ ਬਹੁਤ ਹੀ ਬੁਲੰਦੀਆਂ ਤੇ ਪਹੁੰਚਾ ਦਿੱਤਾ ਤੇ ਅੱਜ ਵੀ ਬਲਬੀਰ ਬੋਪਾਰਾਏ ਗਾਇਕੀ ਲਾਈਨ ਦੇ ਵਿੱਚ ਬਣੇ ਹੋਏ ਨੇ, ਪਰ ਉਸ ਤਰ੍ਹਾਂ ਨਹੀਂ ਜਿਵੇਂ ਪਹਿਲਾਂ ਸੀਗੀ, ਜਿਵੇਂ ਸ਼ੁਰੂਆਤ ਕੀਤੀ ਸੀ ਦੇ ਲੈ ਗੇੜਾ। ਤੇ ਫਿਰ ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਬਲਬੀਰ ਬੋਪਾਰਾਏ ਹੁਣਾਂ ਨੇ ਗਾਣੇ ਲਿਖੇ, ਜੀ ਐਸ ਪੀਟਰ ਨੂੰ ਦਿੱਤੇ, ਕੁਲਵਿੰਦਰ ਢਿੱਲੋਂ ਨੂੰ, ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ, ਹਨਾ, ਤੁਹਾਨੂੰ ਵੀ ਪਤਾ ਹੋਣਾ, ਕਿਹਨੇ ਕਿਹਨੇ ਸੁਣਿਆ ਇਹ ਗਾਣਾ ਜਰੂਰ ਦੱਸਿਓ। ਤੇ ਇਹਨਾਂ ਗੀਤਾਂ ਦੇ ਨਾਲ ਬਹੁਤ ਸਾਰੇ ਸਿੰਗਰਾਂ ਨੂੰ ਜੜ ਲਾ ਕੇ ਕਾਮਯਾਬ ਕੀਤਾ ਬਲਬੀਰ ਬੋਪਾਰਾਏ ਨੇ, ਤੇ ਫਿਰ ਆਪ ਖੁਦ ਵੀ ਕਾਮਯਾਬ ਹੋਇਆ। ਤੁਹਾਨੂੰ ਪਤਾ ਹੀ ਹੋਣਾ ਕਿ ਉਹਨਾਂ ਦਿਨਾਂ 'ਚ ਬਲਬੀਰ ਬੋਪਾਰਾਏ ਦੇ ਹੀ ਗੀਤ ਚੱਲਦੇ ਹੁੰਦੇ ਤੇ ਹਰ ਪਾਸੇ ਬਲਬੀਰ ਬੋਪਾਰਾਏ ਬੋਪਾਰਾਏ ਹੁੰਦੀ ਸੀਗੀ। ਤੇ ਬਲਬੀਰ ਬੋਪਾਰਾਏ ਨੇ ਪਿੱਛੇ ਮੁੜ ਕੇ ਦੇਖਿਆ ਵੀ ਨਹੀਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਦਿਲਜੀਤ ਵਰਗੇ ਐਡੇ ਵੱਡੇ ਸਟਾਰ ਨੂੰ ਪਹਿਲਾਂ ਤੋਂ ਪੈਦਾ ਕਰਨ ਵਾਲਾ, ਜਦੋਂ ਪਹਿਲਾਂ ਜਦੋਂ ਉਹ ਸਟਰਗਲ ਕਰਦਾ ਸੀ, ਉਹਨਾਂ ਦਿਨਾਂ 'ਚ ਗੀਤ ਲਿਖ ਕੇ ਦੇਣ ਵਾਲਿਆਂ 'ਚੋਂ ਬਲਬੀਰ ਬੋਪਾਰਾਏ ਭਾਜੀ ਸੀਗੇ। ਤੇ ਸ਼ਾਇਦ ਉਹਨਾਂ ਨੇ ਜੀ ਐਸ ਪੀਟਰ ਨੂੰ ਵੀ ਦਿੱਤੇ ਆ ਗਾਣੇ। ਉਹਨਾਂ ਨੇ ਤਾਂ ਅਮਰਿੰਦਰ ਗਿੱਲ ਭਾਈ, ਹੋਰ ਬਹੁਤ ਸਾਰੇ ਸਿੰਗਰ ਆ ਵੀ ਜਿਨ੍ਹਾਂ ਨੂੰ ਦਿੱਤੇ ਆ, ਪਰ ਦਿਲਜੀਤ ਨਾਲ ਤੇ ਕੁਲਵਿੰਦਰ ਢਿੱਲੋਂ ਨਾਲ ਉਹਨਾਂ ਦਾ ਜਿਹੜਾ ਹਨਾ ਬਣਿਆ, ਉਹ ਇੱਕ ਕਾਬਲੇ ਤਾਰੀਫ ਸੀਗਾ। ਕੁਲਵਿੰਦਰ ਢਿੱਲੋਂ ਦੇ ਗੀਤ ਤਾਂ ਕਾਲਜ ਚ ਕੁੰਡੀਆਂ ਦੇ ਇੰਨੇ ਕੁ ਜਾਣੀ ਕਿ ਕਹਿ ਲਓ ਭਈ ਗਾਣਾ ਇਹੋ ਚੱਲਿਆ ਸੀਗਾ, ਇਹਨੇ ਤਾਂ ਸਿਰਾ ਕੀ ਨ੍ਹੇਰੀ ਲਿਆਤੀ ਸੀਗੀ। ਇਹ ਕੈਸਟ ਵੀ ਰਿਕਾਰਡ ਤੋੜ ਵਿਕੀ ਸੀਗੀ ਤੇ ਕੁਲਵਿੰਦਰ ਢਿੱਲੋਂ ਦੀ ਮਾਰਕੀਟ ਵੀ ਐਨ ਅਪ ਤੇ ਚਲ ਗਈ ਸੀ ਇਸ ਗਾਣੇ ਕਰਕੇ। ਤੇ ਉਹਨਾਂ ਦਿਨਾਂ 'ਚ ਬੜਾ ਮਹਿੰਗਾ ਰੇਟ ਹੋ ਗਿਆ ਸੀਗਾ ਬਲਬੀਰ ਬੋਪਾਰਾਏ ਦਾ। ਤੇ ਅੱਜ ਬਲਬੀਰ ਬੋਪਾਰਾਏ ਹੋਣੀ ਫਿਰ ਤੁਹਾਨੂੰ ਮਿਸ ਪੂਜਾ ਨਾਲ ਵੀ ਸ਼ਰਾਟੇ ਕੈਸਟ ਵੀ ਲੈ ਕੇ ਆਏ ਸੀਗੇ, ਮਿਸ ਪੂਜਾ ਨਾਲ ਵੀ ਬਾਅਦ ਚ ਆਇਆ ਸਾਉਣ ਦੇ ਸ਼ਰਾਟਿਆਂ 'ਚ ਵੀ, ਬੇਸ਼ੁਦਾਈਆ, ਹਾਲ ਕੀ ਬਣਾ ਲਿਆ। ਜਾਣੀ ਕਿ ਜੇ ਗਾਣਿਆਂ ਦੀ ਉਹਨਾਂ ਦੀ ਗੱਲ ਕਰੋ ਤਾਂ ਬਹੁਤ ਹੀ ਲੰਬੀ ਲਿਸਟ ਹੋ ਜਾਂਦੀ ਆ, ਆਪ ਗਾਇਆਂ ਦੀ ਵੀ ਤੇ ਜਿਹੜੇ ਬਾਕੀਆਂ ਨੇ ਵੀ ਗਾਏ ਆ। ਸੋ ਬਲਬੀਰ ਬੋਪਾਰਾਏ ਵਰਗੇ ਗੀਤਕਾਰਾਂ ਦੀ ਲੋੜ ਆ ਅੱਜ।
ਸਾਡੇ, ਕਿਉਂਕਿ ਹੁਣ ਗੀਤਕਾਰੀ ਵੀ, ਗਾਇਕੀ ਵੀ ਬਦਲ ਗਈ ਆ, ਤੇ ਸ਼ਾਇਦ ਬਲਬੀਰ ਬੋਪਾਰਾਏ ਹੋਣੀ ਸ਼ਾਇਦ ਇਸ ਹੁਣ ਦੇ ਸਮੇਂ ਦੇ ਹਾਣੀ ਬਣ ਕੇ ਚੱਲ ਨਹੀਂ ਸਕੇ ਜਾਂ ਨਿਭ ਨਹੀਂ ਸਕੇ, ਤਾਂ ਕਰਕੇ ਥੋੜਾ ਜਿਹਾ ਪਿੱਛੇ ਹਟ ਗਏ। ਪਰ ਜੇ ਉਹਨਾਂ ਦੀ ਕਲਮ ਦੀ ਗੱਲ ਕਰੀਏ ਤੇ ਬਲਬੀਰ ਬੋਪਾਰਾਏ ਵਰਗਾ ਗੀਤਕਾਰ ਔਰ ਗਾਇਕ ਮੈਂ ਕਹਿੰਦਾ ਬਹੁਤ ਹੀ ਘੱਟ ਨੇ, ਜਿਵੇਂ ਉਹਨਾਂ ਨੇ ਬੁਲੰਦੀਆਂ ਨੂੰ ਛੂਹਿਆ ਗੀਤਕਾਰੀ ਤੇ, ਜਾਣੀ ਕਿ ਗੀਤਕਾਰੀ ਤੇ ਸ਼ੁਰੂਆਤ ਕਰਕੇ ਫਿਰ ਕਲਾਕਾਰੀ ਦੇ ਵਿੱਚ ਹਿੱਟ ਹੋਣਾ ਬਹੁਤ ਵੱਡੀ ਗੱਲ ਸੀ। ਇਸ ਐਗਜ਼ਾਮਪਲ ਨੂੰ ਸੈੱਟ ਕਰ ਗਏ ਤੇ ਬਲਬੀਰ ਬੋਪਾਰਾਏ ਹੁਣੀ ਕਰ ਗਏ। ਤੁਸੀਂ ਉਹਨਾਂ ਦੇ ਜੇ ਫੈਨ ਹੋ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ।